मुसलमान

ਬਹੁਤ ਮਾੜੀ ਕੀਤੀ ਹੈ ਤੇ ਇਹਦੇ ਬਾਰੇ ਮੈਂ ਕਹਿੰਦਾ ਕਿ ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਦੇਣੀ ਹੈ ਭਾਜੀ ਤੇ ਜੈ ਸ਼ੀ ਰਾਮ ਆ ਜੋ ਵੀ ਕਸ਼ਮੀਰ ਦੇ ਵਿੱਚ ਹਿੰਦੂਆਂ ਦੇ ਨਾਲ ਹੋਇਆ ਵਾ ਇਹ ਤੇ ਬੜਾ ਹੀ ਵੱਡਾ ਅਤਿਆਚਾਰ ਹੋਇਆ ਵਾ ਠੀਕ ਹੈ ਤੇ ਜਿਹੜੇ ਕਈ ਹਜੇ ਵੀ ਕਹਿੰਦੇ ਆ ਕਿ ਨਹੀਂ ਨਹੀਂ ਆਪਾਂ ਘਰਾਂ 'ਚ ਬਹਿਣਾ ਵਾ ਉਹ ਤੇ ਫਿਰ ਘਰਾਂ ਦੀ ਤੂੜੀਆਂ ਬਾਗਰ ਮਾਨਾ ਬੈਠਾ ਹੀ ਰਹਿਣ ਠੀਕ ਹੈ ਉਹਨਾਂ ਨੂੰ ਬਾਹਰ ਆਉਣ ਦੀ ਵੀ ਜ਼ਰੂਰਤ ਨਹੀਂ ਵਾ ਤੇ ਜਿਹੜੇ ਹਿੰਦੂ ਸਾਡੇ ਅੱਜ ਨਾਲ ਆਇਆ ਸ਼ਹਿਰ ਦੇ ਫਟੇਗੜ ਤੂੜੀਆਂ ਜਿੰਨੇ ਵੀ ਸਾਡੇ ਸਤਿਕਾਰਯੋਗਾਂ ਨਾਲ ਆਏ ਉਹਨਾਂ ਦਾ ਪਹਿਲੀ ਗੱਲ ਤੇ ਪਹਿਲ ਦੇ ਧੰਨਵਾਦ ਤੇ ਦੂਜੀ ਗੱਲ ਜਿਹੜੇ ਸਾਡੇ ਆਰਮੀ ਦੇ ਜਵਾਨ ਆ ਮਾਵਾ ਦੇ ਪੋਤੇੜੇ ਬਾਰਡਰਾਂ ਦੇ ਹਜੇ ਵੀ ਡਟਿਆ ਹਜੇ ਵੀ ਡਿਊਟੀ ਦੇ ਕਰਨ ਉਹਨਾਂ ਨੂੰ ਵੀ ਤਹਿ ਦਿਲੋਂ ਸਲੂਟ ਆ ਤੇ ਉਹਨਾਂ ਦਾ ਵੀ ਧੰਨਵਾਦ ਆ ਤੇ ਦੂਜੀ ਗੱਲ ਇਹ ਵਾ ਕਿ ਜਿਹੜੇ ਸਾਨੂੰ ਮੁਸਲਮਾਨ ਹਨ ਉਹਨੂੰ ਗੱਲ ਗੱਲ ਤਨ ਤਾਨੇ ਮੈਨੇ ਇੱਕੋ ਚੀਜ਼ ਦਾ ਵਜਦੇ ਕਿ ਹਿੰਦੂ ਸੁੱਤੇ ਪਏ ਆ ਸੁੱਤੇ ਨਹੀਂ ਆਪਾਂ ਯੂਥ ਨਹੀਂ ਆ ਉਹ ਗੱਲ ਕਵਾਂਗੇ ਸੋਹਣਾ ਹਨੂਮਾਨ ਦੇ ਭਗਤੋਂ ਤੇ ਗੁਰੂ ਚੱਕ ਲਓ ਜੇ ਸ਼ੰਕਰ ਦੇ ਭਗਤੋਂ ਤਰਸ਼ੂਲ ਫੜ ਦੋ ਇਹਨਾਂ ਦੀ ਕੀਕਾਂ ਘੜਾਵੇ ਕਰੀਨਾਂ ਨੂੰ ਲੱਗੂ ਪਤਾ ਜਾਵੇ ਤੇ ਫੜੇ ਕਰਦੇ ਹੋਵੇ ਤੇ ਖਾਸ ਕਰਕੇ ਜਿਹੜੀਆਂ ਮੁਸਲਮਾਨੀ ਦੁਕ ਬੇਨਤੀ ਕੀਤੀ ਜਾਂਦੀ ਹੈ ਜੋ ਕਸ਼ਮੀਰ ਵਿੱਚ ਹਾਲਾਤ ਹੋਏ ਨੇ ਉਹ ਬਹੁਤ ਬਿਮਾਰ ਹੋਏ ਨੇ ਮੰਦਨ ਜੋਦ ਹੋਏ ਨੇ ਇਹਨਾਂ ਨੇ ਬਹੁਤ ਗਲਤ ਕੀਤਾ ਇਸ ਕਰਕੇ ਇਹਨੂੰ ਫੰਡ ਪਾਣੀ ਚਾਹੀਦੀ ਹੈ ਔਰ ਸਾਡੇ ਫਤਿਹਗੜ ਕੀਦਿਆਂ ਦੇ ਲੱਗਦੇ ਵਸੇ ਜਿਹਨਾਂ ਪ੍ਰਬੰਧ ਲਗੇ ਫਤਿਹਗੜ 'ਚ ਇੱਕ ਦੁਕਾਨ ਜਾਂ 25 ਦੁਕਾਨਾਂ ਹੋ ਗਈਆਂ ਇਹਨਾਂ ਤੁਹਾਡੇ ਉੱਤੇ ਹੈਵੀ ਹੋਣਾ ਜੇ ਤੁਹਾਡੀਆਂ ਦੁਕਾਨਾਂ ਲੁੱਟੀਆਂ ਜਾਂਦੇ ਇੱਕ ਕਮ ਸਿਕਮੇ 500 ਬੰਦਾਚਮ ਹੋ ਗਿਆ ਇੱਥੇ ਮਸਜਿਦ ਵੀ ਬਣਨੀ ਹੈ ਤੁਹਾਡੇ ਅੱਗੇ ਆਈ ਹੋਣਾ ਜੇ ਇਸ ਕਰਕੇ ਸੁਪਰੀਮ ਕੋਲ ਹੱਥ ਪਾਈ ਜਾਂਦਾ ਦੁਕਾਨਾਂ ਜਿਹੜੀਆਂ ਫਤਿਹਗੜ ਟੁੱਟੀਆਂ ਦੇ ਰਹੇ ਨੇ ਇਹ ਨਹੀਂ ਦੀਆਂ ਗੱਲਾਂ ਨੰ ਆਜੀ ਅੱਜ ਰੋਜ ਪ੍ਰਦਰਸ਼ਨ ਕੀਤਾ ਗਿਆ ਪੂਰ ਪਹਿਲਗਾਮ ਵਿੱਚ ਘਟਨਾ ਕਰਨ ਨੂੰ ਲੈ ਕੇ ਕੀ ਕਹਿੰਦੇ ਨੇ ਵੇਖੋ ਜੀ ਪਹਿਲਗਾਮ ਦੇ ਵਿੱਚ ਸ਼੍ਰੀਨਗਰ ਦੇ ਪਹਿਲਗਾਮ ਚ ਕਿੱਡੀ ਕਾਨੂੰਨੀ ਹਰਕਤ ਹੋਈ ਆ ਸ਼ਰਨਾਰਥੀ ਸਲਾਨੀ Hindu ਪਰਿਵਾਰ ਉਥੇ ਘੁੰਮਣ ਗਏ ਹੋਏ ਸੀ ਉਥੇ ਬੈਠਿਆ ਘੁੰਮਦੇ ਆਪਣੇ Enjoy ਕਰਦੇ ਸੀ ਤੇ ਮੁਸਲਮਾਨਾਂ ਨੇ ਉਥੇ ਆ ਕੇ ਹਮਲਾ ਕਰਤਾ ਤੇ ਇਕੱਲੇ-ਇਕੱਲੇ ਨੂੰ ਪੁੱਛਿਆ ਕਿ ਤੂੰ Hindu ਆ ਤੂੰ ਕੌਣ ਆ ਉਰੀ ਜਾਤ ਪੁੱਛ ਕੇ ਉਹ ਗੋਲੀ ਮਾਰੀ ਗਈ ਆ ਜੇ ਕੋਈ ਡਰਦਾ ਸਹਿਨਦਾ ਨਹੀਂ ਵੀ ਬੋਲਿਆ ਉਹਦੇ ਕੱਪੜੇ ਲਾ ਕੇ ਸੁੰਨਤ ਚੈੱਕ ਕੀਤੀ ਗਈ ਆ ਤੇਰੀ ਸੁੰਨਤ ਹੋਈ ਆ ਕਿ ਨਹੀਂ ਜੇ ਕਹੇ ਡਰਦੇ ਕਹੇ ਪਰ ਭੋਲੇ ਨੇ ਕਹਿ ਲਈ ਦਿੱਤਾ ਵੀ ਮੈਂ ਮੁਸਲਮਾਨਾਂ ਦੇ ਨੂੰ ਕਲਮਾ ਪੜ੍ਹਨ ਵਾਸਤੇ ਕਿਹਾ ਗਿਆ ਵਾ ਜੋ ਕਿ ਬਹੁਤ ਹੀ ਕਾਨੂੰਨੀ ਹਰਕਤ ਆ ਤੇ ਅਜੇ ਵੀ ਸਾਨੂੰ ਪੁੱਛਿਆ ਜਾਂਦਾ ਕਿ ਅੱਤਵਾਦ ਦਾ ਕੋਈ ਧਰਮ ਨਹੀਂ ਹੁੰਦਾ ਅਜੇ ਵੀ ਇੱਥੋਂ ਸਾਹ ਵਦੋਂ ਨਾ ਵੀ ਅੱਤਵਾਦ ਆ ਉਹ ਮੁਸਲਮਾਨ ਤਾਂ ਨਹੀਂ ਅੱਤਵਾਦ ਗਿਣਦੇ ਨਹੀਂ ਜੇ ਉਹਨਾਂ ਨੇ ਜੋ ਕਲੋਨੀ ਹਰਕਤ ਕੀਤੀ ਆ ਪੂਰੇ ਹਿੰਦੁਸਤਾਨ ਦੇ ਵਿੱਚ ਕੀ ਪੂਰੇ ਵਰਲਡ ਦੇ ਵਿੱਚ ਪੂਰਾ ਰੋਸ਼ੀਆ ਲੋਇੰਡੂਆ ਦੇ ਮਨਾਂ ਦੇ ਵਿੱਚ ਕੀ ਕਿੱਡਾ ਵੱਡਾ ਦਸਤਜਾਦ ਕੀਤਾ ਮੈਂ ਭਾਰਤ ਸਰਕਾਰ ਨੂੰ ਟੀਲ ਕਰਦਾ ਕਿ ਇਹਨਾਂ ਨੂੰ ਫੜ ਕੇ ਇਹਨਾਂ ਨੂੰ ਕੋਈ ਜੇਲਾ ਵਿੱਚ ਰੱਖਣ ਦੀ ਲੋੜ ਨਹੀਂ ਆ ਇਹਨਾਂ ਦੇ ਕੋਈ ਕੇਸ ਸੁਣਾਉਣ ਦੀ ਲੋੜ ਨਹੀਂ ਆ ਇਹਨਾਂ ਨੂੰ ਚੌਂਕ 'ਚ ਖੜੇ ਕਰਕੇ ਸ਼ਰੇਆਮ ਪਾਸੇ ਦਿੱਤੀ ਜਾਵੇ ਕਿ ਆਉਣ ਵਾਲੇ ਜਿਹੜੇ ਨਵੇਂ-ਨਵੇਂ دہشتਗਰਦ ਬਣਦੇ ਫਿਰਦੇ ਨੇ ਉਹਨਾਂ ਨੂੰ ਪਤਾ ਲੱਗੇ ਕਿ ਇਹ ਸਜ਼ਾਵਾਂ ਕੀ ਲੈਂਦੀਆਂ ਨੇ ਇਹ ਬਾਕੀ ਨਹੀਂ ਬੋਸੇਮਾਨ ਦੇ ਅਤਵਾਦ ਨਹੀਂ ਹੁੰਦਾ ਤੇ ਬੰਗਾਲ ਦੇ ਵਿੱਚ ਵੇਖ ਲਓ Hindu ਵਾਲੀਆਂ ਦੁਕਾਨਾਂ ਬੰਦ ਕਰਾਈਆਂ ਜਾ ਰਹੀਆਂ ਨੇ ਉਹਨਾਂ ਨੇ ਕਾਲੇ ਬਾਰ ਰੋਕੇ ਜਾ ਰਹੇ ਨੇ ਅਤਵਾਦ ਦਾ ਫੇਰ ਧਰਮ ਨਹੀਂ ਹੁੰਦਾ ਬੰਗਲਾਦੇਸ਼ ਚ ਵੇਖ ਲਓ Hindu ਵਾਲੀਆਂ ਦੁਕਾਨਾਂ ਘਰ ਉਹਨਾਂ ਦੀਆਂ ਧੀਆ ਭੈਣਾਂ ਚੁੱਕ ਕੇ ਜ਼ਬਰਦਸਤੀ ਰੇਤ ਕੀਤੇਗੇ ਛੋੜੀਆਂ ਛੋਟੀਆਂ ਬੱਚੀਆਂ ਦੇ ਬਲਾਤਕਾਰ ਕੀਤੇਗੇ ਤੇ ਅਤਵਾਦ ਦਾ ਕੋਈ ਧਰਮ ਨਹੀਂ ਹੁੰਦਾ ਫੇਰ ਹੱਤ ਫੇਰ ਧਰਮ ਕਿੱਦਾਂ ਹੁੰਦਾ ਅਜੇ ਵੀ ਮੈਂ ਮੁਸਲਮਾਨਾਂ ਨੂੰ ਕਹਿੰਨਾ ਕਿ ਸਾਨੂੰ ਉਹ ਸਥਿਤੀ ਜਨਾਉਣ ਦਿਓ ਸਾਡੇ ਅੰਦਰ ਵੀ ਉਹ ਹੀ ਗੂੜ ਬੋੜਦਾ ਇਹ ਨਹੀਂ ਵਸੇਦਾ ਪਰ ਨਹੀਂ ਤੇ ਇੱਕ ਮੈਂ ਅਪੀਲ ਫਤੇਗੜ ਵਾਸੀਆਂ ਨੂੰ ਵੀ ਕਰਨਾ ਚਾਹੁੰਦਾ ਕਿ ਫਤੇਗੜ ਵਾਲਿਓ ਆਪਣੀ ਅੱਖਾਂ ਖੋਲੋ ਆ ਜਿਹੜੀਆਂ ਦੁਕਾਨਾਂ ਕਰਾਇਏ ਤੇ ਦਿੱਤੀਆਂ ਨੇ ਇਹਨਾਂ ਨੂੰ ਹਟਾ ਦਈਏ ਕਹਿੰਦੇ ਇਹ ਇਹਨਾਂ ਦੀ ਗਿਣਤੀ ਵਧਦੇ ਟਾਈਮ ਨਹੀਂ ਲੱਗਦਾ ਔਰ ਜਿੱਥੇ ਵੀ ਵਧੇ ਨੇ ਇਹਨਾਂ ਨੂੰ ਉਥੇ ਘਾਣੀ ਕੀਤਾ ਬੰਗਾਲ ਚ ਕਿੰਨੇ ਸੀ ਤੇ ਇਸ ਟਾਈਮ ਕਿੰਨੇ ਨੇ ਸ਼੍ਰੀ ਨਗਰ ਨੇ ਅੱਜ ਕਿੰਨੇ ਸੀ ਕਸ਼ਮੀਰ ਚ ਤੇ ਇਸ ਟਾਈਮ ਕਿੰਨੇ ਨੇ ਬੰਗਲਾਦੇਸ਼ਿਕ ਨਹੀਂ ਦੇਸ਼ਾਂਮ ਸੀਧੀਆਂ ਵੀਰੇ ਇਸ ਕਰਕੇ ਆਪਣੇ ਅੰਦਰ ਝਾਤੀ ਮਾਰੀਏ ਤੇ ਸਮਾਜ ਇਕੱਠਾ ਹੋ ਗਏ ਸਨਾਤਨ ਇਹਨਾਂ ਨੂੰ ਤੇ ਜਲਦੀ ਤੋਂ ਜਲਦੀ ਫਾਰਕ ਕਰੀਏ ਤੇ ਮੈਂ ਸਾਰੇ ਸਨਾਤਨ ਨੂੰ ਅਪੀਲ ਕਰਦਾ ਕਿ ਇਦਾਂ ਹੀ ਏਕਾ ਬਣਾਈ ਰੱਖਿਓ ਸਰਕਾਰ بڑے ਵੱਡੇ ਲੈਵਲ ਤੇ ਲੱਗੀ ਆ ਤੇ ਆਸ਼ਾ ਵੀ ਆ ਕਿ ਕੁਛ ਵੱਡੇ ਡਿਸੀਜਨ ਹੋਣਗੇ ਜਲਦੀ ਤੋਂ ਜਲਦੀ ਅਤਵਾਦ ਨੂੰ ਠੱਲਿਆ ਜਾਏਗਾ ਅੱਜ ਦਾ ਘਟਨਾਕ੍ਰਮ ਜੋ ਪਿਛਲੇ ਦਿਨੀ ਪਹਿਲਗਾਮ ਕਸ਼ਮੀਰ ਦੇ ਅੰਦਰ ਜਿਹੜਾ ਆਤਵਾਦ ਦਾ ਔਰ ਬੇਸ਼ਰਮੀ ਦਾ ਨੰਗਾ ਨਾਚ ਕੀਤਾ ਗਿਆ ਵਾ ਵਿਸ਼ੇਸ਼ ਕਰ ਹਿੰਦੂ ਫਿਰਕਿਆਂ ਨੂੰ ਪੁੱਛ ਪੁੱਛ ਕੇ ਕਿ ਤੇ ਹਿੰਦੂ ਆ ਤੇ ਫਿਰ ਉਹਨੂੰ ਮਾਰਿਆ ਗਿਆ ਜੇਕਰ ਉਹਨੇ ਕਿਤੇ ਕਹਿ ਵੀ ਦਿੱਤਾ ਮੈਂ ਮੁਸਲਮਾਨ ਆ ਤੇ ਉਹਦੇ ਕੋਲ ਕਲਮਾ ਪੜਵਾ ਕੇ ਵੇਖਿਆ ਗਿਆ इवन ਉਹਨਾਂ ਦੀ ਸੁਨਨਤ ਚਾ ਕੀਤੀ ਗਈ ਹੈ ਇਥੋਂ ਤੱਕ ਬੇਸ਼ਰਮੀ ਦਾ ਨੰਗਾ ਨਾਚ ਕੀਤਾ ਗਿਆ ਇਸ ਤੋਂ ਵੱਡੀ ਘਿਰਾਉਣੀ ਹਰਕਤ ਹੋਰ ਕੋਈ ਨਹੀਂ ਹੋ ਸਕਦੀ ਮੈਂ ਤੇ ਸਾਰੇ ਦੇਸ਼ ਵਾਸੀਆਂ ਨੂੰ ਸਾਰੀਆਂ ਸਰਕਾਰਾਂ ਨੂੰ ਇਹ ਅਪੀਲ ਕਰਾਂਗਾ ਕਿ ਇਸ ਚੀਜ਼ ਉਤੇ ਧhall ਪਾਓ ਜੇਕਰ ਉਤੇ ਧhall ਨਾ ਪਾਈ ਗਈ ਤੇ ਇਹ ਆਉਣ ਵਾਲਾ ਸਮਾਂ ਜਿਹੜਾ ਵਾ ਉਹ ਹਿੰਦੂ ਵਾਸਤੇ ਸਲਾਦਨ ਵਾਸਤੇ ਬਹੁਤ ਕਮਜ਼ੋਰੀ ਵਾਲਾ ਲੱਗ ਰਿਹਾ ਹੈ ਪਰ ਫਿਰ ਵੀ ਇਸ ਮੈਂ ਕਿ ਚੇਤਾਵਨੀ ਵੀ ਦੇਣੀ ਚਾਹੁੰਦਾ ਕਿ ਹਿੰਦੂ ਨੂੰ ਕਿਤੇ ਕਮਜ਼ੋਰ ਨਾ ਸਮਝਣ ਦਾ ਕੋਈ ਯਤਨ ਕਰੇ ਭਾਰਤ ਨੂੰ ਕੋ ਕਮਜ਼ੋਰ ਝੰਮੰਡਾ ਕੋਈ ਕੋਸ਼ਿਸ਼ ਨਾ ਕਰੇ ਭਾਰਤ ਦੇਸ਼ ਪਾਕਿਸਤਾਨ ਤੋਂ ਇਸ ਚੀਜ਼ ਦਾ ਅਜੇ ਆਬਾਧਾ ਰਹੇਗਾ ਕੋਈ ਆਵਾਜ਼ ਪੋਸਟਾ ਵੀ ਯਾਦ ਰੱਖਣਗੀਆ ਜਾ ਸ਼੍ਰੀ ਰਾਮ ਮੇਰੀ ਮੰਗ ਇਹ ਹੈ ਕਿ ਅਜੇ ਆਤਵਾਦੀਆਂ ਨੂੰ ਫੜ ਕੇ ਚੌਂਕ ਦੇ ਵਿਚ ਖਿਲਾੜ ਕੇ ਸਿੱਧੀ ਫਾਂਸੀ ਦੇਣੀ ਚਾਹੀਦੀ ਹੈ ਕੋਈ ਇਹਨਾਂ ਦੇ ਕੇਸ ਨਹੀਂ ਕਰਵਾਉਣਾ ਚਾਹੀਦਾ ਤਾਂ ਕਿ ਉਹਨਾਂ ਦੀ ਨਸਲਾਂ ਨੂੰ ਇਸ ਗੱਲ ਦੀ ਇਬਨਤ ਹਾਸਲ ਹੋ ਸਕੇ ਕਿ ਅਸੀਂ ਅਜੇ ਹਕਾਉਣੀ ਹਰਕਤ ਕੋਈ ਨਹੀਂ ਕਰਨੀ ਹਮਲਾ ਇੱਕ ਬਹੁਤ ਨਿੰਦਨਯੋਗ ਹਰਕਤ ਹੈ ਜਿਹੜੀ ਪਾਕਿਸਤਾਨ ਵੱਲੋਂ ਕੀਤੀ ਗਈ ਹੈ ਇਹਨਾਂ ਦੇ ਟੈਰਰਿਸਟਾਂ ਵੱਲੋਂ ਕੀਤੀ ਗਈ ਕਿਉਂਕਿ ਬੁੱਸਦਲਾ ਵੰਗੂ નિર્ਦੋਸ਼ਾਂ ਦੇ ਉੱਤੇ ਨਿਹੱਤਿਆਂ ਦੇ ਉੱਤੇ ਗੋਲੀਆਂ ਚਲਾਉਣੀਆਂ ਬੜਾ ਵੱਡਾ ਨਿੰਦਨਯੋਗ ਅਪਰਾਧ ਹੈ ਇਹ ਇਹ ਤੇ ਉਹਨਾਂ ਦੇ ਕੁਰਾਨ ਸ਼ਰੀਫ ਚ ਵੀ ਨਹੀਂ ਲਿਖਿਆ ਕਿ ਤੁਸੀਂ ਕਿਸੇ ਜੀਵ ਦੀ ਹਤਿਆ ਨਿਹੱਥੇ ਦੀ ਕਰੋ ਕਿਉਂਕਿ ਹਰ ਸ਼ਾਸਤਰ ਚ ਹਰ ਗ੍ਰੰਥ ਚ ਲਿਖਿਆ ਗਿਆ ਕਿ ਬਹਾਦਰਾ ਵੰਗੂ ਮੁਕਾਬਲਾ ਕਰਨਾ ਚਾਹੀਦਾ ਪਰ ਇਹਨਾਂ ਨੇ ਦੱਸਤਾ ਅੱਜ ਕਿ ਇਹਨਾਂ ਚ ਬਹਾਦਰੀ ਦਾ ਕੋਈ ਨਮੋ ਨਿਸ਼ਾਨ ਨਹੀਂ ਇਹ ਨਪੁੰਸਕ ਲੋਗ ਨੇ ਜਿਹੜੇ ਇਹੋ ਜਿਹੇ ਹਰਕਤਾਂ ਨੂੰ ਅੰਜਾਮ ਦਿੰਦੇ ਆ ਸੋ ਅਸੀਂ ਤੇ ਅੱਜ ਮਜਹਿਰਾ ਸਿਰਫ ਇੱਥੇ ਨਹੀਂ ਹੋ ਰਿਹਾ 22 ਤਰੀਕ ਦੀ ਜਿਹੜਾ ਇਨਸੀਡੈਂਸ ਹੋਇਆ ਹੈ ਇਹਦੇ ਤੋਂ ਬਾਅਦ ਪੂਰੇ ਦੇਸ਼ ਭਰ ਦੇ ਵਿੱਚ ਬੱਚਾ-ਬੱਚਾ ਸੜਕਾਂ ਤੇ ਆ ਹਰ ਨੌਜਵਾਨ ਹਰ ਜਾਤੀ ਦਾ ਹਰ ਧਰਮ ਦਾ ਜਿਹੜਾ ਨਮੁੰਦਾ ਲੋਕ ਨੇ ਉਹ ਸੜਕਾਂ ਤੇ ਖੜੇ ਨੇ ਸੜਕਾਂ ਤੇ ਉੱਤੇ ਅੱਜ ਉਹ ਪ੍ਰੋਟੈਸਟ ਕਰ ਰਹੇ ਨੇ ਆਪਣੇ ਗੁੱਸੇ ਦਾ ਇਜ਼ਹਾਰ ਕਰ ਰਹੇ ਨੇ ਤੇ ਇਹਨਾਂ ਨੂੰ ਸਮਝ ਜਾਣਾ ਚਾਹੀਦਾ ਕਿ ਹਿੰਦੁਸਤਾਨ ਮੰਨਾ ਮੈਂ ਕਿ ਵੱਖ-ਵੱਖ ਪਾਰਟੀਆਂ ਵੱਖ-ਵੱਖ ਸੂਬਿਆਂ ਵੱਖ-ਵੱਖ ਰੰਗਾਂ ਵੱਖ-ਵੱਖ ਕੌਮਾਂ ਦਾ ਇੱਕ ਦੇਸ਼ ਏ ਪਰ ਜਦੋਂ ਸਾਡੇ ਦੇਸ਼ ਤੇ ਕੋਈ ਵਿਪਤਾ ਬਣ ਜੇ ਜਦੋਂ ਕੋਈ ਸਾਡੇ ਦੇਸ਼ ਤੇ ਇਦਾਂ ਦੀ ਕਾਰਵਾਈ ਹੋ ਜੇ ਉਦੋਂ ਸਾਡਾ ਦੇਸ਼ ਸਾਰਾ ਇਕੱਠਾ ਹੋ ਕੇ ਖੂਬਸੂਰਤੀ ਦੇ ਨਾਲ ਇਕੱਠਾ ਹੋ ਕੇ ਜੋਸ਼ ਦੇ ਨਾਲ ਉਸ ਚੀਜ਼ ਦਾ ਮੁਕਾਬਲਾ ਕਰਨ ਲਈ ਤਿਆਰ ਬਰ ਤਿਆਰ ਬੈਠਾ ਸਾਨੂੰ ਕਿਸੇ ਦਾ ਡਰ ਨਹੀਂ ਕਿਸੇ ਦਾ ਕੌਫ ਨਹੀਂ ਪਰ ਮਜਾ ਤਾਂ ਦੇ ਚੈਲੰਜ ਕਰਕੇ ਆਣ ਇੰਦਾ ਨੇ ਨਿਹੱਥਿਆਂ ਦੇ ਉੱਤੇ ਵਿਚਾਰੇ ਜਿਹੜੇ ਘੁੰਮਣ ਆਏ ਉਹਨਾਂ ਨੂੰ ਤੁਸੀਂ ਉਹਨਾਂ ਦੀ ਜਾਤੀ ਪੁੱਛ-ਪੁੱਛ ਕੇ ਉਹਨਾਂ ਨੂੰ ਦੇਖ ਕੇ ਕਿ ਇਹ ਹਿੰਦੂ ਏ ਤਦ ਉਹਨੂੰ ਗੋਲੀ ਮਾਰੀ ਗਈ ਇਹ ਬਹੁਤ ਵੱਡੀ ਸਾਜ਼ਿਸ਼ ਦੇ ਤਹਿਤ ਕੰਮ ਹੋਇਆ بڑے ਵੱਡੇ ਪਲਾਨ ਦੇ ਨਾਲ ਕੰਮ ਹੋਇਆ ਇਹ ਹਿੰਦੁਸਤਾਨ ਦੇ ਵਿੱਚ ਜਾਤੀਵਾਦ ਦੀ ਅੱਗ ਨੂੰ ਭੜਕਾਉਣ ਵਾਸਤੇ ਇਹ ਕੰਮ ਕੀਤਾ ਗਿਆ ਜੋ ਕਿ ਬਹੁਤ ਹੀ ਨਿੰਦਣਯੋਗ ਹੈ